ਵੀਡੀਓ ਬਣਾਉਣੀ ਬਾਬਾ। ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਆਪਾਂ ਲੰਬੇ ਸਮੇਂ ਤੋਂ ਸੰਘਰਸ਼ ਨੂੰ ਲੈ ਕੇ ਪੀਕ ਤੱਕ ਪਹੁੰਚਾਇਆ ਹੈ। ਤੁਸੀਂ ਵੀ ਵੇਖਿਆ, ਸਰਕਾਰ ਨਖੇਧ ਸਰਕਾਰ ਲਗਾਤਾਰ ਆਪਣੀਆਂ ਅਸਾਮੀਆਂ ਨੂੰ ਲੈ ਕੇ, ਪਚਵੰਜਾ ਪਰਸੈਂਟ ਨੂੰ ਲੈ ਕੇ, ਮਾਸਟਰ ਕਿੱਟ ਦੀ ਅਸਾਮੀ ਨੂੰ ਲੈ ਕੇ ਜਾਂ ਆਪਣੀ ਇਲੈਕਸ਼ਨ ਕਿੱਟ ਦੀ ਅਸਾਮੀ ਨੂੰ ਲੈ ਕੇ ਲੰਬੇ ਸਮੇਂ ਤੋਂ ਲਟਕਾਇਆ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ। ਆਪਾਂ ਨੂੰ ਮੀਟਿੰਗਾਂ ਦੇ ਕੇ ਮੁਲਤਵੀ ਕੀਤੀਆਂ, ਪਰ ਜਦੋਂ ਤੱਕ ਆਪਣੀਆਂ ਮੰਗਾਂ ਹੱਲ ਨਹੀਂ ਹੁੰਦੀਆਂ ਤਾਂ ਉਦੋਂ ਤੱਕ ਆਪਣਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਵੱਖ-ਵੱਖ ਜਗ੍ਹਾ ਤੇ ਆਪਾਂ ਪੁਤਲੇ ਫੂਕੇ, ਇਹਨਾਂ ਦੀਆਂ ਅਰਥੀਆਂ ਫੂਕੀਆਂ, ਲਾਰੇ ਫੂਕੇ। ਜਦੋਂ ਤੱਕ ਆਪਣੀ ਮੰਗਾਂ ਹੱਲ ਨਹੀਂ ਹੁੰਦੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਵਿੱਚ ਜਿੱਥੇ ਵੀ ਕੋਈ ਪੁਤਲਾ ਫੂਕਿਆ ਜਾਂਦਾ, ਇਹਨਾਂ ਦਾ ਸਾਰਿਆਂ ਦਾ ਪੁਤਲਾ ਫੂਕਿਆ ਜਾਵੇ। ਤਾਂ ਸਾਥੀਓ, ਜਦੋਂ ਤੱਕ ਆਪਣੀਆਂ ਮੰਗਾਂ ਹੱਲ ਨਹੀਂ ਹੁੰਦੀਆਂ, ਉਦੋਂ ਤੱਕ ਆਪਾਂ ਲਗਾਤਾਰ ਇਸੇ ਤਰ੍ਹਾਂ ਸੰਘਰਸ਼ ਵੱਲ ਡਟਿਆ ਰਹਿਣਾ ਹੈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਮਾਸਟਰ ਕਿੱਟ ਦਾ ਇਸ਼ਤਿਹਾਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪਚਵੰਜਾ ਪਰਸੈਂਟ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਲੈਕਸ਼ਨ ਕਿੱਟ ਦਾ ਇਸ਼ਤਿਹਾਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮਾਸਟਰ ਕਿੱਟ ਦਾ ਇਸ਼ਤਿਹਾਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਇਸੇ ਤਰ੍ਹਾਂ ਅੱਜ ਇੱਥੇ ਅ, ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਤਾਂ ਸਾਥੀਓ, ਪੰਜਾਬ ਵਿੱਚ ਵੱਖ-ਵੱਖ ਥਾਂ ਤੇ ਜਿੱਥੇ ਵੀ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਇਹਨਾਂ ਦੇ ਪੁਤਲੇ ਫੂਕੋ ਤੇ ਇਹਨਾਂ ਦੇ ਲਾਰੇ ਤੇ ਮੀਟਿੰਗਾਂ ਫੂਕੋ। ਧੰਨਵਾਦ ਸਾਥੀਓ। ਓਏ ਉਰਾਂ ਕਰ ਲਓ ਸਰ ਥੋੜਾ ਜਿਹਾ।
ਥੱਲੇ ਕਰਕੇ ਲਾ ਦਿਓ ਬੋਰਡ ਜਿਹਾ ਨਾ ਸਰ।
ਸਾਰੇ ਘੁਬਾਇਆ ਸਰ, ਗੱਲ ਸੁਣਿਓ।
ਥੱਲੇ ਕਰਕੇ ਲਾ ਦਿਓ ਬੋਰਡ ਜਿਹਾ ਸਰ।
ਕੁੱਤਾ ਲਾ ਲਾ ਆਪਣਾ।